ਸਾਧ ਸੰਗਤ ਜੀ, ਸਿਧਾਂਤ ਕੌਮਾਂ ਨੂੰ ਪੈਦਾ ਕਰਦੇ ਆ। ਸਿਧਾਂਤ ਨੀਹਾਂ ਹੁੰਦੀਆਂ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਕੌਮਾਂ ਦੀ ਉਸਾਰੀ ਹੁੰਦੀ ਹੈ। ਕੌਮਾਂ ਤੋਂ ਸਿਧਾਂਤ ਕਦੇ ਨਹੀਂ ਵਾਰੇ ਜਾ ਸਕਦੇ, ਸਿਧਾਂਤ ਤੋਂ ਕੌਮਾਂ ਵਾਰੀਆਂ ਜਾਂਦੀਆਂ ਨੇ, ਪੁਰਖ ਵਾਰੇ ਜਾਂਦੇ ਨੇ। ਅੱਜ ਅਸੀਂ ਜਿਹੜਾ ਦੇਖ ਰਹੇ ਹਾਂ, ਸਭ ਤੋਂ ਵੱਡਾ ਖੋਰਾ ਜਿਹੜਾ ਲੱਗ ਰਿਹਾ ਉਹ ਸਾਡੇ ਸਿਧਾਂਤ ਨੂੰ ਲੱਗ ਰਿਹਾ, ਸਾਡੇ ਸਿਧਾਂਤ ਨੂੰ ਲੱਗ ਰਿਹਾ, ਸਾਡੀਆਂ ਪਰੰਪਰਾਵਾਂ ਨੂੰ ਲੱਗ ਰਿਹਾ। ਔਰ ਅਸੀਂ ਬੇਬਸ ਲਾਚਾਰਗੀ ਦੇ ਨਾਲ ਉਸ ਲੱਗ ਰਹੇ ਖੋਰੇ ਵੱਲ ਦੇਖ ਰਹੇ। ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਹੁਤ ਹੀ ਵਰਤਨ ਵਾਲੇ ਲੀਡਰ ਸਨ ਸਰਦਾਰ ਸੁਰਦਰਸ਼ਨ ਸਿੰਘ ਜੀ ਮਰਾੜ। ਉਹ ਐਮਐਲਏ ਵੀ ਮੁਕਤਸਰ ਸਾਹਿਬ ਤੋਂ ਰਹੇ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਰਹੇ। ਮੇਰਾ ਉਹਨਾਂ ਨਾਲ ਬੜਾ ਪਿਆਰ ਸੀ। ਜਦੋਂ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਮੱਥਾ ਟੇਕਣ ਆਉਣਾ, ਉਹਨਾਂ ਤੋਂ ਪੁਰਾਣੀਆਂ ਗੱਲਾਂ ਸੁਣਨੀਆਂ। ਉਹਨਾਂ ਨੇ ਇੱਕ ਗੱਲ ਸੁਣਾਈ ਜੋ ਮੈਂ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਦਾ। ਉਹ ਕਹਿੰਦੇ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੇ ਵਕਤ ਦੀ ਹਕੂਮਤ ਨੇ ਹਮਲਾ ਕੀਤਾ ਤੇ ਸਾਰੀ ਕੌਮ ਜਿਹੜੀ ਸੀ ਉਹਦੇ ਜਜ਼ਬਾਤ ਜਿਹੜੇ ਸੀ ਉਹ ਭੜਕ ਗਏ, ਸੁਭਾਵਿਕ ਸੀ। ਕਹਿੰਦੇ ਦਸ ਪੰਦਰਾਂ ਦਿਨਾਂ ਬਾਅਦ ਅਸੀਂ ਕੁਝ ਨੌਜਵਾਨਾਂ ਨੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਮਨ ਬਣਾ ਲਿਆ। ਅਸੀਂ ਦਸ ਪੰਦਰਾਂ ਵੀਹ ਦਿਨਾਂ ਬਾਅਦ ਕਹਿੰਦੇ ਚਾਰ ਪੰਜ ਨੌਜਵਾਨ, ਕਿਉਂਕਿ ਜਵਾਨ ਸੀ, ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ ਤੇ ਜਦੋਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਕਦਮ ਰੱਖਿਆ ਤੇ ਕੀ ਦੇਖਿਆ, ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਜਿਹੜੀ ਹੈ ਉਹ ਖੰਡਿਤ ਹੋਈ ਪਈ ਹੈ, ਢਹਿ ਢੇਰੀ ਹੋਈ ਪਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਢਹਿ ਢੇਰੀ ਹੋਈ ਇਮਾਰਤ ਵੱਲ ਕਹਿੰਦੇ ਦੇਖ ਰਹੇ ਸੀ, ਮਨ ਦੇ ਵਿੱਚ ਖੂਨ ਵਲਵਲੇ ਉੱਠ ਰਹੇ ਸੀ ਤੇ ਰਗਾਂ ਦੇ ਵਿੱਚ ਖੂਨ ਖੌਲ ਰਿਹਾ ਸੀ, ਪਰ ਬੋਲਿਆ ਕੁਝ ਨਾ ਗਿਆ। ਮੱਥਾ ਟੇਕਿਆ, ਕਹਿੰਦੇ ਅਸੀਂ ਬਾਹਰ ਨੂੰ ਨਿਕਲ ਆਏ। ਜਜ਼ਬਾਤ ਭੜਕੇ ਹੋਏ ਸੀ। ਜਦੋਂ ਕਹਿੰਦੇ ਬਾਹਰ ਆਏ ਤੇ ਬਾਹਰ ਇੱਕ ਸੀਆਰਪੀ ਦਾ ਨਾਕਾ ਲੱਗਿਆ ਸੀ।
ਸੀਆਰਪੀ ਵਾਲਿਆਂ ਨੇ ਕਹਿੰਦੇ ਸਾਨੂੰ ਰੋਕ ਲਿਆ। ਪਹਿਲਾਂ ਤਾਂ ਪੁੱਛਿਆ, ਕਹਿੰਦੇ ਕਹਾਂ ਸੇ ਆਏ ਹੋ? ਕਹਿੰਦਾ ਅਸੀਂ ਆਪਣੇ ਇਲਾਕੇ ਦਾ ਨਾਂ ਦੱਸਤਾ। ਕਹਿੰਦੇ ਨਹੀਂ, ਅਬ ਕਹਾਂ ਸੇ ਆਏ ਹੋ? ਕਹਿੰਦਾ ਅਸੀਂ ਆਖਿਆ ਜੀ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਆਏ। ਕਹਿੰਦੇ ਉਹ ਸੀਆਰਪੀ ਵਾਲਿਆਂ ਦਾ ਇੱਕ ਅਫਸਰ ਸਾਨੂੰ ਕਹਿੰਦਾ, ਕੌਣ ਹੋ ਤੁਮ? ਕਹਿੰਦਾ ਜਦੋਂ ਉਹਨੇ ਤੈਸ਼ ਦੇ ਵਿੱਚ ਆ ਕੇ ਕਿਹਾ ਨਾ ਕੌਣ ਹੋ ਤੁਮ, ਤੇ ਸਾਡੇ ਵੀ ਕਹਿੰਦਾ ਜਜ਼ਬਾਤ ਭੜਕੇ ਹੋਏ ਸੀ। ਕਹਿੰਦਾ ਅਸੀਂ ਉੱਚੀ ਆਵਾਜ਼ ਦੇ ਵਿੱਚ ਕਿਹਾ ਅਸੀਂ ਹਾਂ ਜੀ ਗੋਲੇ ਸਿੱਖ। ਉਹ ਕਹਿੰਦਾ ਸੀਆਰਪੀ ਦਾ ਅਫਸਰ ਕਹਿਣ ਲੱਗਿਆ, ਕਹਿੰਦਾ ਇਹ ਗੋਲਾ ਸਿੱਖ ਕਿਆ ਹੋਤਾ ਹੈ? ਉਹ ਕਹਿੰਦਾ ਮੈਂ ਕਿਹਾ ਜੀ ਗੋਲਾ ਸਿੱਖ ਹੋਤਾ ਹੈ ਜੋ ਢੱਠੇ ਹੋਏ ਅਕਾਲ ਤਖਤ ਸਾਹਿਬ को देख के बेशर्मी के साथ अपने घर को चला जाए, वो गोला सिख होता है। ਅੱਜ ਸਾਧ ਸੰਗਤ ਜੀ ਸਿਧਾਂਤ ਢਹਿ ਰਹੇ ਆ, ਪਰੰਪਰਾਵਾਂ ਢਹਿ ਰਹੀਆਂ। ਮੈਂ ਕਿਸੇ ਨੂੰ ਕਹਿਣ ਦਾ ਕੋਈ ਅਧਿਕਾਰ ਨਹੀਂ ਰੱਖਦਾ, ਪਰ ਮੈਂ ਸਭ ਤੋਂ ਵੱਡਾ ਉਹ ਸਿੱਖ ਹਾਂ ਜਿਹੜਾ ਸੁਖਦਰਸ਼ਨ ਸਿੰਘ ਬਰਾੜ ਨੇ ਆਪਣੇ ਆਪ ਨੂੰ ਕਿਹਾ ਸੀ। ਮੈਨੂੰ ਅਕਾਲੀ ਫੂਲਾ ਸਿੰਘ ਅਵਾਰਡ ਇੱਥੇ ਸੰਗਤ ਨੇ ਦਿੱਤਾ। ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਅਕਾਲੀ ਫੂਲਾ ਸਿੰਘ ਦੇ ਅਸੀਂ ਨਹੁੰ ਦੀ ਮੈਲ ਦੇ ਬਰਾਬਰ ਨਹੀਂ ਹਾਂ। ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ, ਇਹ ਅਵਾਰਡ ਤਾਂ ਸਨਮਾਨ ਦਾ ਪ੍ਰਤੀਕ ਹੈ ਨਾ। ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ ਜਿਹੜਾ ਅਪਮਾਨ ਦਾ ਪ੍ਰਤੀਕ ਹੈ। ਮੈਂ ਤਾਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਨੇ ਉਸ ਅਵਾਰਡ ਤੋਂ ਬਚਾ ਲਿਆ, ਨਹੀਂ ਪਤਾ ਨਹੀਂ ਕੀ ਹੋਣਾ ਸੀ। ਧੰਨਵਾਦ ਹੈ। ਅਹੁਦੇ ਤਾਂ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ, ਸਰੀਰ ਜੰਮਦੇ ਰਹਿੰਦੇ ਨੇ, ਮਰਦੇ ਜਾਂਦੇ ਰਹਿੰਦੇ ਨੇ, ਪਰ ਉਹ ਅਵਾਰਡ ਬੜਾ ਭੈੜਾ ਹੈ ਜਿਹਦੇ ਤੋਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਰੱਖਿਆ ਕਰ ਲਈ ਹੈ। ਰਹਿ ਗਏ ਉਹ ਅਵਾਰਡ ਲੈਣੋਂ। ਸਾਧ ਸੰਗਤ ਜੀ, ਅੱਜ ਲੋੜ ਹੈ ਕਿ ਅਸੀਂ ਉੱਠੀਏ, ਖਾਸ ਤੌਰ ਤੇ ਨੌਜਵਾਨ ਅਸੀਂ ਉੱਠੀਏ, ਇਕੱਠੇ ਹੋਈਏ। ਜਿਹੜੇ ਸਾਡੇ ਮਤਭੇਦ ਹੈ ਇਹ ਅਸੀਂ ਬਾਅਦ ਚ ਹੱਲ ਕਰ ਲਾਂਗੇ। ਵੈਸੇ ਮਤਭੇਦ ਕੋਈ ਵੱਡੇ ਨਹੀਂ ਹੁੰਦੇ, ਮਨਭੇਦ ਵੱਡੇ ਹੁੰਦੇ ਆ। ਕੌਮਾਂ 'ਚ ਮਨਭੇਦ ਨਹੀਂ ਹੋਣੇ ਚਾਹੀਦੇ। ਮਤਭੇਦ ਤਾਂ ਮੀਆਂ ਬੀਬੀ 'ਚ ਹੋ ਜਾਂਦੇ ਆ, ਭਰਾ ਭਰਾ 'ਚ ਹੋ ਜਾਂਦੇ ਆ, ਪਿਓ ਪੁੱਤ 'ਚ ਹੋ ਜਾਂਦੇ ਆ।
ਇਹ ਤਾਂ ਸੁਲਝ ਜਾਂਦੇ ਹੁੰਦੇ ਆ। ਮਨ ਭੇਦ ਨਹੀਂ ਹੋਣੇ ਚਾਹੀਦੇ। ਅਸੀਂ ਮਨ ਭੇਦਾਂ ਤੋਂ ਰਹਿਤ ਹੋ ਕੇ ਅਸੀਂ ਇਕੱਠੇ ਹੋਈਏ। ਨੌਜਵਾਨ ਸਾਡਾ ਜਿਹੜਾ ਸਿੱਖ ਨੌਜਵਾਨ ਹੈ ਉਹ ਅੱਗੇ ਆਵੇ। ਅਸੀਂ ਆਪਣੀਆਂ ਪਰੰਪਰਾਵਾਂ ਬਚਾਈਏ, ਅਸੀਂ ਆਪਣੇ ਸਿਧਾਂਤ ਬਚਾਈਏ। ਜੇ ਪਰੰਪਰਾਵਾਂ ਰਹਿ ਗਈਆਂ, ਸਿਧਾਂਤ ਰਹਿ ਗਏ, ਜਿਵੇਂ ਰਤਨ ਸਿੰਘ ਭੰਗੂ ਲਿਖਦੇ ਆ ਨਾ ਪੰਥ ਪ੍ਰਕਾਸ਼ ਦੇ ਵਿੱਚ, ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ, ਕਿ ਸਿੰਘਾਂ ਨੇ ਅਰਦਾਸ ਕੀਤੀ ਸੀ, ਗ੍ਰੰਥ ਕੀ ਰਹੇਗੀ ਤੋ ਪੰਥ ਕੀ ਰਹੇਗੀ ਲਾਜ, ਪੰਥ ਹੀ ਨਾ ਰਹਾ ਤੇ ਗ੍ਰੰਥ ਕੌਣ ਮਾਨੇਗਾ। ਜੇ ਸਿਧਾਂਤ ਹੀ ਨਾ ਰਹੇ, ਪਰੰਪਰਾਵਾਂ ਹੀ ਨਾ ਰਹੀਆਂ, ਤੇ ਫਿਰ ਸਾਡੀ ਹੋਂਦ ਵੀ ਕਿੱਥੇ ਰਹੇਗੀ। ਸੋ ਸਾਧ ਸੰਗਤ ਜੀ ਇਕੱਠੇ ਹੋਈਏ। ਮੈਂ ਜੋ ਅਕਾਲ ਟਰਸਟ ਹੈ ਬੜੂ ਸਾਹਿਬ ਦਾ, ਮੈਂ ਉਹਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ। ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।